ਕਿ ਬਿਨਾਂ ਬਾਰਿਸ਼ ਗਲੀਆਂ 'ਚ ਪਾਣੀ, ਬਿਨਾਂ ਬਾਰਿਸ਼ ਗਲੀਆਂ 'ਚ ਪਾਣੀ, ਲੋਕ ਮੱਥਾ ਮਾਰਦੇ ਨਾਲੀ ਨਾਲ। ਪੂਰਾ ਨਵਾਂ ਸ਼ਹਿਰ ਭਰਿਆ ਪਿਆ ਹੈ, ਪਰ ਭਰਿਆ ਪਿਆ ਗੰਦੇ ਪਾਣੀ ਨਾਲ, ਭਰਿਆ ਪਿਆ ਗੰਦੇ ਪਾਣੀ ਨਾਲ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਪੂਰੇ ਸ਼ਹਿਰ ਦੀ ਗੱਲ ਕੀਤੀ ਔਰ ਇਸੇ ਤਰੀਕੇ ਪੂਰਾ ਸ਼ਹਿਰ ਜਿਹੜਾ ਆ ਉਹਦੇ ਅੰਦਰ ਸੀਵਰੇਜ problem ਜਿਹੜੀ ਹੈ ਉਹ ਓਵਰਫਲੋ ਕਰ ਰਹੀ ਹੈ। ਤੁਸੀਂ ਮੇਰਾ ਪੁਆਇੰਟ ਸਮਝ ਗਏ ਹੋਵੋਗੇ ਕਿ ਹਰ ਪਾਸੇ ਹੀ ਅਜਿਹੇ ਹਾਲਾਤ ਨਜ਼ਰ ਆਉਂਦੇ ਨੇ, ਪਰ ਹਾਲ ਦੀ ਘੜੀ ਅਸੀਂ ਵਾਰਡ ਨੰਬਰ 1 ਵਿੱਚ, ਵਾਰਡ ਨੰਬਰ 1 ਨਹੀਂ ਹੋ ਰਿਹਾ ਕੋਈ ਵੀ ਕੰਮ, ਵਾਰਡ ਨੰਬਰ 1 ਹੋ ਨਹੀਂ ਰਿਹਾ ਕੋਈ ਕੰਮ, ਤੇ ਇੱਥੇ ਆਏ ਹੋਏ ਆ ਔਰ ਬੀਬੀਆਂ ਜਿਹੜੀਆਂ ਆ ਬਹੁਤ ਪਰੇਸ਼ਾਨ ਆ, ਕਹਿੰਦੀਆਂ ਕਿ ਨਾ ਸਥਾਈ ਹੱਲ ਨਾ ਮੁਕੰਮਲ ਹੱਲ, ਦੱਸ ਦੋ ਜਾਈਏ ਕਿਹਦੇ ਵੱਲ, ਕੋਈ ਨਹੀਂ ਸੁਣਦਾ ਸਾਡੀ ਗੱਲ। ਤਾਂ ਪਰੇਸ਼ਾਨ ਹੋ ਕੇ ਇਹਨਾਂ ਨੇ ਅੱਜ ਸਾਨੂੰ ਬੁਲਾਇਆ। ਮੈਡਮ ਜਸਵਿੰਦਰ ਕੌਰ ਪਿਛਲੇ 2 ਦਿਨ ਤੋਂ ਸਾਡੇ ਰਾਬਤੇ 'ਚ ਸੀਗੇ, ਕਹਿੰਦੇ ਕਿ ਅਸੀਂ ਕੋਸ਼ਿਸ਼ਾਂ ਬਹੁਤ ਕਰ ਰਹੇ ਹਾਂ ਲੇਕਿਨ ਤਕਲੀਫ ਜਿਹੜੀ ਆ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਆ। ਆ ਪਾਣੀ ਹੁਣ ਤਾਂ ਘੱਟ ਆ ਕਿਉਂਕਿ ਸ਼ਾਮ ਦੇ ਜਿਹੜੇ 5 ਵੱਜ ਚੁੱਕੇ ਨੇ, 5:07 ਹੋ ਗਏ, ਹੁਣ ਤਾਂ ਪਾਣੀ ਘੱਟ ਆ। ਕਹਿੰਦੇ ਜਦੋਂ ਸਵੇਰੇ ਸਵੇਰੇ ਬੱਚੇ ਨੇ ਸਕੂਲ ਜਾਣਾ ਹੁੰਦਾ ਜਾਂ ਕੰਮਾਂ ਕਾਰਾਂ ਤੇ ਜਾਣਾ ਹੁੰਦਾ, ਉਦੋਂ ਪਾਣੀ ਜਿਹੜਾ ਜ਼ਿਆਦਾ ਗਲੀ ਵਿੱਚ ਹੁੰਦਾ, ਜਿਸ ਦੇ ਕਰਕੇ ਦਿੱਕਤ ਬਹੁਤ ਆਉਂਦੀ ਹੈ। ਆ ਗਿਆ ਤੁਹਾਡੇ ਕੋਲ ਆ ਗਿਆ ਜੀ। ਔਰ ਆਹ ਪਾਣੀ ਜਿਹੜਾ ਖੜਾ ਇਹਦੇ ਉੱਤੇ ਜ਼ਾਲਮ ਮੱਛਰ ਵੀ ਫਿਰਦਾ ਹੈ। ਤਾਂ ਬੱਚੇ ਜਿਹੜੇ ਛੋਟੇ ਛੋਟੇ ਗਲੀਆਂ 'ਚ ਘੁੰਮਦੇ ਆ, ਖੇਡਦੇ ਆ, ਇਹਨਾਂ ਦੇ ਉੱਤੇ ਵੀ ਸੰਕਟ ਹੈ ਕਿਉਂਕਿ ਖਤਰੇ ਦੀ ਘੰਟੀ ਹੁੰਦੀ ਹੈ, ਮੱਛਰ ਕਰਕੇ ਬਿਮਾਰੀ ਜਿਹੜੀ ਆ ਉਹ ਪਨਪਦੀ ਹੈ। ਆਲੇ ਦੁਆਲੇ ਜਿੰਨੇ ਪਲਾਟ ਨੇ ਘਰਾਂ ਦੇ ਨਾਲ ਉਹ ਸਾਰੇ ਗੰਦੇ ਪਾਣੀ ਨਾਲ ਭਰੇ ਪਏ ਹਨ। ਸਮੈਲ ਬਹੁਤ ਜ਼ਿਆਦਾ ਹੈ, ਬਦਬੂ ਬਹੁਤ ਜ਼ਿਆਦਾ। ਹੁਣ ਆਪਾਂ 1 ਬਾਈ 1 ਇਹਨਾਂ ਦਾ ਪੁਆਇੰਟ ਆਫ View ਲਵਾਂਗੇ। ਜੀ ਮੈਮ, ਤਕਲੀਫ
ਹਾਂਜੀ, ਦੇਖੋ ਅੱਜ ਕੱਲ੍ਹ ਇੰਨੀਆਂ ਸਾਰੀਆਂ ਬਿਮਾਰੀਆਂ, ਕਿੰਨਾ ਦੇਖੋ ਇੰਨਾ ਗੰਦਾ ਪਾਣੀ ਘਰਾਂ ਨੂੰ ਮੁੜ ਕੇ ਆ ਰਿਹਾ, ਕਿੰਨਾ ਕਿੰਨਾ ਬਾਲਟੀਆਂ ਭਰ ਭਰ ਡੋਲਣਾ ਪੈਂਦਾ, ਬੈਕ ਪਾਣੀ ਇੰਨਾ ਮਾਰ ਰਿਹਾ।
ਬੈਕ ਆਉਂਦਾ
ਔਰ ਕਿੰਨੇ ਫੋਨ ਇਹਨਾਂ ਨੂੰ ਕਰ ਚੁੱਕੇ ਆ ਕਮੇਟੀ ਵਾਲਿਆਂ ਨੂੰ, ਆ ਜਿਹੜੇ ਗੱਡੀ ਵਾਲੇ ਕਮੇਟੀ ਵਾਲੇ ਆਉਂਦੇ ਆ, ਹੁਣ ਉਹਨੇ ਸ਼ਾਮ ਉਹਨੇ ਕੱਲ ਉਹਨੇ ਕੋਈ ਨਹੀਂ ਹਜੇ ਪਹੁੰਚਿਆ।
ਕਿਹਨਾਂ ਨੂੰ ਕੀਤੇ ਜੀ? ਠੀਕ ਹੈ ਜੀ।
ਜਦੋਂ ਵੀ ਫੋਨ ਕਰੋ, ਸਾਨੂੰ ਅੱਜ 15 ਦਿਨ ਹੋ ਗਏ।
ਹਾਂ,
ਐਮਸੀ ਦੇ ਕੋਲ ਗਏ ਆ, ਐਮਸੀ ਵੀ ਕਹਿੰਦਾ ਕਿ ਆਊਗਾ। ਫਿਰ ਉਹਦੇ ਬਾਅਦ ਅਸੀਂ ਗੱਡੀ ਸਾਫ਼, ਗਟਰ ਸਾਫ਼ ਕਰਨ ਵਾਲਾ।
ਕੌਣ ਆਊਗਾ? ਓਕੇ।
ਫਿਰ ਅਸੀਂ ਕਮੇਟੀ ਘਰ ਗਏ ਆ, ਉੱਥੇ ਕੰਪਲੇਨ ਵੀ ਲਿਖੀ ਆ ਸੁਰਜੀਤ ਕੌਰ ਦੇ ਨਾਂ ਤੇ। ਉਹ ਕਹਿੰਦੇ ਕਿ ਸਵੇਰੇ ਆਊਗਾ। ਉਹਨਾਂ ਨੇ ਸਾਨੂੰ ਨੰਬਰ ਦੇਤਾ, ਗੱਡੀ ਵਾਲਿਆਂ ਦਾ ਨੰਬਰ ਦੇਤਾ ਉਹਨਾਂ ਨੂੰ।
ਪਹੁੰਚਿਆ ਕੋਈ ਨਹੀਂ ਮੁੜ ਕੇ।
ਰੋਜ਼ ਅਸੀਂ ਗਲੀ ਦੇ ਸਾਰੇ ਫੋਨ ਕਰਦੇ ਆ, ਉਹ ਕਹਿੰਦੇ ਸਾਡੀ ਗੱਡੀ ਖਰਾਬ ਹੈ, ਅਸੀਂ ਕਦੋਂ ਆਈਏ?
ਸਾਰੇ ਜਾਣੇ ਬਾਰ-ਬਾਰ ਕਾਲ ਕਰੀਏ ਤਾਂ ਖੇਤ ਤਾਂ ਨਹੀਂ ਗਏ, ਅਨੋਏ ਤਾਂ ਨਹੀਂ ਹੋ ਗਏ?
ਨਹੀਂ, ਇਹ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਹੈ ਕੀ ਨਹੀਂ ਹੈ। ਪਰ ਅਸੀਂ ਦੇਖੋ ਬੱਚੇ ਆ, ਇੱਥੇ ਰਹਿੰਦੇ, ਮੱਛਰ ਹੈ, 100 ਬਿਮਾਰੀਆਂ ਹੈ, ਅਸੀਂ ਇੰਨੇ ਗੰਦ ਦੇ ਵਿੱਚ ਹੀ ਰਵਾਂਗੇ?
ਨਹੀਂ, ਘਰਾਂ 'ਚ ਮੁੜ ਰਿਹਾ ਪਾਣੀ।
ਉਦਾਂ ਤੁਸੀਂ ਕਹਿੰਦੇ ਕਿ ਅਸੀਂ ਸਫਾਈ ਅਭਿਆਨ ਚਲਾਇਆ
ਪਾਣੀ
ਹਾਂ,
ਜੀ, ਸ਼ਹਿਰ ਦੇ ਵਿੱਚ ਅਸੀਂ ਸਫਾਈ ਬਹੁਤ ਰੱਖਦੇ ਆ। ਸਫਾਈ ਹੈ? ਆ ਕੇ ਦੇਖਣ ਇੱਥੇ ਜਰਾ।
ਤੁਹਾਨੂੰ ਪਤਾ ਨਵਾਂ ਸ਼ਹਿਰ ਨੂੰ ਨੰਬਰ 1 ਕਿਹਾ ਜਾਂਦਾ, ਤਾਂ ਮੈਂ ਸੋਚ ਜਿਹੜਾ ਅਖੀਰ ਚ ਹੋਊਗਾ ਉਹ ਕਿੱਥੇ ਹੋਊਗਾ?
ਮੈਂ ਕਹਿੰਦੀ ਇਹ ਅਗਰ ਇਸ ਗੰਦਗੀ ਨੂੰ ਨੰਬਰ 1 ਕਹਿੰਦੇ ਆ ਤਾਂ ਸਫਾਈ ਨੂੰ ਇਹ ਕੀ ਕਹੋਗੇ?
ਸਫਾਈ ਨੂੰ ਕੀ ਕਹਿਣਗੇ?
ਸਫਾਈ ਨੂੰ ਕੀ ਕਹੋਗੇ?
ਤੁਹਾਡਾ ਤਾਂ ਵਾਰਡ ਵੀ ਨੰਬਰ 1 ਆ।
ਇਦਾਂ ਦੇ ਵਾਰਡ ਨੂੰ ਕੀ ਕਰਨਾ ਆ? ਨਹੀਂ, ਇਦਾਂ ਦੇ ਵਾਰਡ ਨੂੰ ਕੀ ਕਰਨਾ? ਨਾ ਸਫਾਈ ਹੈ ਨਾ ਕੁਝ ਵੀ।
ਮੱਛਰ ਖਬਰ ਵੀ ਨਹੀਂ ਕਰਨ ਦਿੰਦਾ।
ਆ ਕਿਹਾ ਸੀ ਬੱਚਿਆਂ ਦੀ ਪਾਰਕ ਬਣਾਵਾਂਗੇ। ਚਲੋ ਅਸੀਂ ਸੋਚਿਆ ਸ਼ਾਮ ਦੇ ਸਮੇਂ ਬੱਚੇ ਇੱਥੇ ਖੇਲੂਗੇ, ਝੂਲੇ ਲੱਗੂਗੇ, ਕੁਛ ਤਾਂ ਹੋਊਗਾ। ਅੱਜ ਕਿੰਨੇ ਸਾਲ ਹੋ ਗਏ, ਠੀਕ ਹੈ, ਇੱਥੇ ਇੱਕ ਝੂਲਾ ਨਹੀਂ ਲੱਗਿਆ। ਗੰਦ ਇੰਨਾ ਦੁਨੀਆ ਭਰ ਦਾ ਕਿ ਬੱਚੇ ਜਾ ਕੇ ਉੱਥੇ ਖੇਲ ਵੀ ਨਹੀਂ ਸਕਦੇ ਆ।
ਪਾਰਕ ਦਾ ਇੱਕ ਸਾਈਡ ਸਾਡੀ
ਨਸ਼ੇੜੀ ਵਗੈਰਾ ਤਾਂ ਨਹੀਂ ਆਉਂਦੇ ਇੱਧਰ?
ਹੁਣ ਰਾਤ ਨੂੰ ਤਾਂ ਅਸੀਂ ਇੱਧਰ ਨਿਕਲਦੇ ਨਹੀਂ, ਹੁਣ ਸਾਨੂੰ ਕੀ ਪਤਾ ਇੱਥੇ ਨਸ਼ੇੜੀ ਆਂਦੇ ਕਿ ਕੌਣ ਆਂਦੇ।
ਗਲੀ ਦਾ ਹੀ ਕਰ
ਰਾਤ ਨੂੰ ਅਸੀਂ ਗਲੀ 'ਚ ਕਦੇ ਬਾਹਰ ਹੀ ਨਹੀਂ ਨਿਕਲੀਦਾ। ਇੰਨੇ ਗੰਦ ਦੇ ਵਿੱਚ ਕੌਣ ਨਿਕਲੂਗਾ ਬਾਹਰ? ਆਪਣੇ ਬੱਚਿਆਂ ਨੂੰ ਕੌਣ ਲੈ ਕੇ ਆਊਗਾ ਬਾਹਰ?
ਨਹੀਂ, ਘਰਾਂ ਨੂੰ ਪਾਣੀ ਬੈਕ ਹੋ ਰਿਹਾ, ਘਰਾਂ ਨੂੰ ਪਾਣੀ ਬੈਕ ਹੋ ਰਿਹਾ, ਇੰਨੀ ਸਮੈਲ ਆਉਂਦੀ ਆ। ਅੱਜ ਕੱਲ੍ਹ ਸਾਹ ਦੀਆਂ ਇੰਨੀਆਂ ਬਿਮਾਰੀਆਂ, ਲੋਕੀ ਬਿਮਾਰ ਹੁੰਦੇ ਆ।
ਇੱਕ ਬਾਰਿਸ਼
ਸਹੀ ਹੈ।
ਛੋਟੇ ਛੋਟੇ ਬੱਚੇ ਗਲੀਆਂ 'ਚ।
ਹੋ ਗਈ ਤਾਂ ਇੱਥੇ ਪਾਣੀ, ਜਦੋਂ ਬਰਸਾਤ ਹੁੰਦੀ ਆ ਇੰਨਾ ਇੰਨਾ ਪਾਣੀ ਹੁੰਦਾ ਆ, ਅਸੀਂ ਉਦਾਂ ਹੀ ਪਾਣੀ ਦੇ ਵਿੱਚੋਂ ਬੱਚਿਆਂ ਨੂੰ ਲੈ ਕੇ ਸਕੂਲ ਬੱਸ 'ਚ ਚੜਾਉਣ ਜਾਈਦਾ ਆ।
ਹਾਂ,
ਨਹੀਂ, ਇਹਨਾਂ ਨੂੰ ਭੇਜੋ ਜਲਦੀ, ਆਪਣਾ ਸਾਫ਼ ਕਰਕੇ ਜਾਣ।
ਸਮੈਲ ਕਿੰਨੀ ਜ਼ਿਆਦਾ ਆ ਰਹੀ ਹੈ ਨਾ।
ਅੱਛਾ, ਇਹ ਪਾਣੀ ਉਧਰ ਚਲ ਜਾਂਦਾ ਹੁੰਦਾ ਸੀਗਾ ਡਿਸਪੋਜ਼ਲ ਬੰਨ ਨੂੰ। ਉਹਨਾਂ ਨੇ ਵੀ ਅੱਧਾ ਇੰਨਾ ਉੱਚਾ ਬੰਨ ਬਣਾਤਾ ਕਿ ਪਾਣੀ ਕਿਤੇ ਵੀ ਨਾ ਜਾਵੇ, ਸਾਰਾ ਪਾਣੀ ਇੱਥੇ ਤਲਾਅ ਵਾਂਗੂ ਭਰਿਆ ਰਵੇ।
ਉਹ ਕਹਿੰਦੇ ਗੰਦਗੀ ਆਪਣੇ ਕੋਲ ਹੀ ਰੱਖੋ।
ਆਪਣੇ ਕੋਲੇ ਰੱਖੋ।
ਆਪਣੇ ਕੋਲ ਹੀ ਰੱਖੋ, ਤਾਂ ਫਿਰ ਇਹ ਡਿਸਪੋਜ਼ਲ ਕਾਹਦੇ ਲਈ ਬਣਾਇਆ ਆ ਜੇ ਗੰਦਗੀ ਉਹਦੇ 'ਚ?
ਅੱਛਾ, ਸਾਹਮਣੇ ਡਿਸਪੋਜ਼ਲ ਆ ਔਰ ਗੰਦਗੀ ਘਰਾਂ 'ਚ ਆ।
ਹੋਰ
ਗੰਦਗੀ ਘਰਾਂ 'ਚ ਆ, ਬੈਕ ਹੋ ਰਿਹਾ ਪਾਣੀ।
ਬੈਕ ਘਰਾਂ 'ਚ ਨਹੀਂ, ਮਤਲਬ
ਕੋਈ
ਅਸੀਂ
ਗੰਦਾ
ਵਿਕਾਸ ਨਹੀਂ ਹੈ ਜੀ,
ਡੈਟੋਲ ਫਰਨੈਲਾਂ ਲਿਆ ਲਿਆ ਕੇ
ਪਾਣੀ ਆ ਰਿਹਾ।
ਕੋਈ ਵਿਕਾਸ ਨਹੀਂ ਹੈ, ਕੋਈ ਕੁਛ ਨਹੀਂ ਹੈ।
ਪਾਣੀ ਡੋਲੂ ਲੈ ਲੈਣਾ ਤੇ
ਕੋਈ ਕਲੋਨੀ ਦੀ ਗੱਲ ਹੀ ਕਿਸੇ ਦੀ ਕੋਈ ਸੁਣਦਾ, ਚਾਹੇ ਕੋਈ ਐਮਸੀ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਚਾਹੇ ਜਾ ਜਾ ਕੇ ਜਿੰਨਾ ਮਰਜ਼ੀ ਬੋਲੋ।
ਅੱਛਾ, ਇੱਕ ਸਵਾਲ ਹੈ, ਜੇ ਵੋਟਾਂ ਹੁੰਦੀਆਂ ਤਾਂ ਦਿੱਲੀ 'ਚ ਵੋਟਾਂ ਚੱਲ ਰਹੀਆਂ, ਜੇ ਹੁੰਦੀਆਂ ਫਿਰ ਸਫਾਈ ਹੋ ਜਾਣੀ ਸੀ।
ਹਾਂ, ਵੋਟਾਂ ਹੁੰਦੀ, ਹਾਂ, ਫਿਰ ਉਸ ਲਈ ਸੁਣਵਾਈ ਵੀ ਹੋਣੀ ਸੀ ਔਰ ਉਸ ਲਈ ਸਫਾਈ ਵੀ ਹੋਣੀ ਸੀਗੀ।
ਤੁਹਾਡੇ ਐਮਸੀ ਤਾਂ ਮੇਰੇ ਖਿਆਲ ਆਮ ਆਦਮੀ ਪਾਰਟੀ ਵਾਲੇ ਆ, ਉਹ ਤਾਂ ਦਿੱਲੀ 'ਚ ਕਹਿੰਦੇ ਸੀ ਕੰਮ ਬਹੁਤ ਕਰਾਤਾ।
ਹਾਂਜੀ ਹਾਂ, ਇੱਥੇ ਤਾਂ ਕੁਛ ਵੀ ਨਹੀਂ ਕਰਾਉਂਦੇ ਨਾ, ਮਜ਼ਾ ਤਾਂ ਆ ਇੱਥੇ ਕਰਾਉਣ।
ਨਹੀਂ, ਦਿੱਲੀ ਜਾ ਕੇ ਕਹਿੰਦੇ ਪੰਜਾਬ 'ਚ ਬਹੁਤ ਕੰਮ ਕਰਾਤਾ।
ਨਹੀਂ, ਆ ਤਾਂ ਮਹੀਨੇ ਤੋਂ ਉੱਪਰ ਹੀ ਹੋ ਗਿਆ।
ਨਹੀਂ ਨਹੀਂ, ਉਹੀ ਕਹਿੰਨੀ ਆ, ਉੱਥੇ ਜਾ ਕੇ ਬੋਲਦੇ, ਪਰ ਇੱਥੇ ਕਰਾਉਣ ਤਾਂ ਸਹੀ ਕੰਮ।
ਬਾਰ-ਬਾਰ ਲੋਕੀ ਫੋਨ ਕਰਦੇ ਗਲੀ ਦੇ।
ਰਿਐਲਿਟੀ ਕੁਛ ਹੋਰ ਹੈ।
ਹਾਂ, ਬਿਲਕੁਲ, ਦਿਖਾਵਾ ਕੁਛ ਹੋਰ ਹੈਗਾ, ਬੋਲਣਾ ਕੁਛ ਹੋਰ ਹੈਗਾ ਉਹਨਾਂ ਦਾ।
ਸ਼ਾਮ ਨੂੰ ਆਉਣੇ, ਕੱਲ੍ਹ ਨੂੰ ਆਉਣੇ, ਸਵੇਰੇ ਆਉਣੇ।
ਅੱਜ ਜਦੋਂ ਬੱਚਿਆਂ ਨੂੰ ਦੇਖਦੇ ਆ ਤਾਂ ਸੰਕਟ ਜਿਹੜਾ ਉਹ ਨਜ਼ਰ ਆਉਂਦਾ ਔਰ ਬਿਮਾਰੀਆਂ ਪਨਪਦੀਆਂ।
ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਜੀ ਮਾਤਾ ਜੀ, ਤੁਹਾਡੀ ਗੱਲ ਵਿੱਚ ਰਹਿ ਗਈ।
ਹਾਂਜੀ ਹਾਂਜੀ, ਘਰਾਂ ਨੂੰ ਪਾਣੀ ਬੈਕ ਹੋ ਰਿਹਾ, ਜਾ ਕੇ ਦੇਖੋ ਤਾਂ ਦਿਖਾ ਲੈ ਜਾਂਦਾ ਸੀ ਮੌਕੇ ਤੇ।
ਦੇਖ ਕੇ ਆਇਆ ਜੀ, ਨਾਲ ਦੇ ਪਲਾਟ ਸਾਰੇ ਭਰੇ ਪਏ ਆ।
ਰੋਜ਼ ਅਸੀਂ ਮਾਰ ਇਹਨਾਂ ਪਾ ਪਾ ਕੇ ਡੈਟੋਲ ਫਰਨੈਲਾ ਪਾ ਪਾ ਕੇ ਪਾਣੀ ਸਾਫ਼ ਕਰਦੇ ਤਾਂ ਅੰਦਰ ਘਰਾਂ 'ਚ ਮੁਸ਼ਕ ਉੱਠਿਆ ਪਿਆ।
ਸਵੇਰੇ ਸਕੂਲ ਜਾਣ ਦਾ ਰਸਤਾ ਵੀ ਨਹੀਂ ਮਿਲਦਾ ਬੱਚਿਆਂ ਨੂੰ। ਹਾਂਜੀ, ਸਵੇਰੇ ਸਕੂਲ ਛੱਡਣ ਵੀ ਜਾਈਦਾ, ਇੰਨਾ ਔਖਾ ਜਾਈਦਾ, ਬੱਚੇ ਪਰੇਸ਼ਾਨ ਹੋ, ਇੰਨੀ ਸਮੈਲ ਆ ਰਹੀ ਹੈ ਨਾ, ਮੂੰਹ ਸਿਰ ਢੱਕ ਕੇ ਜਾਈਦਾ ਅਸੀਂ।
ਨਿਆਣੇ ਵਿਚਾਰੇ ਸਾਰੇ ਗੰਦੇ ਹੋ ਜਾਂਦੇ, ਬੈਗ ਕੱਪੜੇ ਸਭ ਗੰਦੇ ਹੋ ਜਾਂਦੇ ਨਿਆਣਿਆਂ ਦੇ।
ਜੀ ਜੀ ਮਾਤਾ ਜੀ।
ਹੋਰ ਸਾਰੇ ਨਿਆਣੇ ਵਿਚਾਰੇ ਜਾਂਦੇ ਸਕੂਲ ਵਿੱਚ, ਕੱਪੜੇ ਚੱਕ ਚੱਕ ਕੇ ਵਿਚਾਰੇ ਜਾਂਦੇ, ਇੱਧਰ ਡਿੱਗਦੇ ਜਾਂਦੇ ਜਾਂਦੇ ਨਿਆਣੇ ਸਕੂਲ ਦੇ ਜਦੋਂ ਜਾਂਦੇ ਤਾਂ ਕਿਆ ਕਰੇ।
ਤਾਂ ਪਾਣੀ ਹੁੰਦਾ ਹੀ ਜ਼ਿਆਦੇ ਹੈ ਨਾ, ਕੱਪੜੇ ਤਾਂ ਹਰੇਕ ਦਾ
ਹੂੰ
ਸਵੇਰੇ ਬਹੁਤ ਪਾਣੀ ਹੁੰਦਾ, ਇਹ ਤਾਂ ਸ਼ਾਮ ਹੈ, ਦੇਖ ਲਓ, ਸ਼ਾਮ ਨੂੰ ਇੰਨਾ ਕੰਮ ਨਹੀਂ ਹੁੰਦਾ, ਸਵੇਰੇ ਤਾਂ ਪਾਣੀ ਬਹੁਤ ਵਗਦਾ ਇੱਥੋਂ, ਬਹੁਤ ਜ਼ਿਆਦਾ
ਹੋਣਾ ਹੀ ਆ।
ਆ ਮੱਛਰ ਨਾਲ ਦੀ ਨਾਲ ਆ ਕੇ ਆਪਣੀ ਹਾਜ਼ਰੀ ਲਵਾਈ ਜਾਂਦਾ।
ਪਾਣੀ ਵਗਦਾ।
ਉਹ ਕਹਿੰਦਾ ਝੂਠ ਨਹੀਂ ਹੈ, ਸੱਚੀ ਮੱਛਰ ਬਹੁਤ ਹੈ ਜੀ।
ਦੇਖ ਲਿਆ। ਹਾਂਜੀ ਹਾਂਜੀ, ਵੈਸੇ ਮੌਕਾ ਦੇਖੋ ਨਾ ਕਿੰਨਾ ਵਧੀਆ।
ਤੁਸੀਂ ਫੋਨ ਕੀਤਾ, ਤੁਸੀਂ ਸੱਦਿਆ ਨਹੀਂ। ਦੇਖੋ, ਏਦਾਂ ਘਬਰਾਓ ਨਾ ਆਪਣਾ।
ਨਹੀਂ, ਅੱਜ ਤਾਂ ਪਾਣੀ ਘੱਟ ਹੈਗਾ, ਕੱਲ ਬਹੁਤ ਜ਼ਿਆਦਾ ਸੀਗਾ।
ਦੇਖ ਲਓ, ਤੁਹਾਡੇ ਸਾਹਮਣੇ ਹੀ ਹਾਲਾਤ ਵਾ ਦੱਸਣ ਦੀ।
ਕੱਲ ਜ਼ਿਆਦਾ ਸੀ।
ਹਾਂਜੀ, ਕੱਲ ਬਹੁਤ ਪਾਣੀ ਸੀਗਾ, ਓਵਰਫਲੋ ਸੀਗਾ ਪਾਣੀ।
ਕੱਲ ਬਹੁਤ ਓਵਰਫਲੋ ਹੋ ਰਿਹਾ ਸੀ, ਬਹੁਤ ਓਵਰਫਲੋ ਪਾਣੀ ਸੀ। ਸਾਡਾ ਇੱਥੋਂ ਲੰਘਣਾ ਬਹੁਤ ਮੁਸ਼ਕਿਲ ਹੋਇਆ ਪਿਆ ਵਾ, ਅਸੀਂ ਬਹੁਤ ਤੰਗ ਹੋਏ।
ਇੱਕ ਤੇ ਸੜਕ ਹੀ ਨੀਵੀਂ ਆ, ਪਾਣੀ ਮੀਂਹ ਕਿਤੇ ਹੁੰਦਾ, ਪਾਣੀ ਪਹਿਲਾਂ ਇੱਧਰ ਨੂੰ ਆਉਂਦਾ ਸਾਰਾ ਇਹਨਾਂ ਦਾ।
ਅਸੀਂ ਬਾਰ-ਬਾਰ ਨਗਰ ਨਿਗਮ ਨੂੰ ਦੋ ਵਾਰੀ ਜਾ ਕੇ ਆਏ ਹਾਂ ਆਪ ਪਰਸਨਲੀ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਹੈ। ਫੋਨ ਵੀ ਕਰੋ ਤਾਂ ਵੀ ਨਹੀਂ ਆਉਂਦੇ, ਕਹਿੰਦੇ ਗਲੀ 'ਚ ਗੱਡੀ ਨਹੀਂ ਆਉਂਦੀ, ਕਦੇ ਕੁਛ ਉਹ ਕਰਦੇ, ਕਦੇ ਕੁਛ।
ਨਹੀਂ, ਇੱਥੇ ਤਾਂ ਗੱਡੀ ਆ ਜਾਣੀ
ਬਹਾਨੇ ਮਾਰਦੇ, ਗੱਡੀ ਨਹੀਂ ਆਉਂਦੀ।
ਖਰਾਬ ਹੈ, ਸਾਡੇ ਕੋਲ ਬੰਦਾ ਹੀ ਨਹੀਂ ਹੈਗਾ ਕੋਈ ਵੀ।
ਬਹਾਨੇ ਮਾਰਦੇ ਆ, ਕਦੇ ਗੱਡੀ ਖਰਾਬ।
ਕਹਿੰਦੇ ਬੰਦਾ ਹੈ ਨਹੀਂ ਕੋਈ ਵੀ, ਇਹਦੇ ਅੰਦਰ ਜਾ ਕੇ ਸਾਫ਼ ਹੋਣੇ ਗਟਰ।
ਜੇ ਮੁਕੰਮਲ ਹੱਲ ਨਹੀਂ, ਘੱਟੋ ਘੱਟ ਸਥਾਈ ਹੱਲ ਤਾਂ ਕਰਨ।
ਕੁਝ ਵੀ ਹੈ ਨਹੀਂਗਾ।
ਨਹੀਂ, ਮੈਂ 1500 ਰੁਪਏ ਦੇ ਕੇ ਸਾਫ਼ ਉਧਰ ਕਰਾਇਆ, ਉਦਣ ਸ਼ਾਮ ਨੂੰ ਭਰ ਗਿਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿੰਨੀ ਵਾਰੀ।
ਹਾਂਜੀ, ਆਪ ਹੀ ਕਰਦੇ ਅਸੀਂ ਗਟਰ ਆਪ ਉੱਚਾ ਕਰਾਇਆ, ਬਹੁਤ ਨੀਵਾਂ ਗਟਰ ਸੀਗਾ। ਜੇ ਅਸੀਂ ਹੁਣ ਐਮਸੀ ਨੂੰ ਜਾ ਕੇ ਕਿਹਾ, ਉਹ ਕਹਿੰਦੇ ਸਾਡਾ ਕੰਮ ਥੋੜੀ ਆ, ਅੱਗੋਂ ਸਾਨੂੰ ਇਦਾਂ ਜਵਾਬ ਤੇ ਸਾਨੂੰ ਕੀ ਪਤਾ ਹੁਣ ਅਸੀਂ ਆਪ ਕੀਤਾ, 2000 ਰੁਪਏ ਲਵਾਇਆ ਵਾ ਗਟਰ ਉੱਚਾ।
ਇਹ ਕੰਮ ਕਿਹਦਾ ਆ? ਵੋਟਾਂ ਵੇਲੇ ਸਾਰੇ ਕੰਮ ਐਮਸੀ ਦੇ।
ਵੋਟਾਂ ਵੇਲੇ ਹੱਥ ਵੀ
ਸਾਡਾ ਕੰਮ ਹੈਗਾ ਸਫਾਈ ਦਾ, ਪਰ ਸਾਨੂੰ ਗੱਡੀ ਨਹੀਂ ਦਿੰਦੇ। ਸਾਡੀ ਗੱਡੀ ਖਰਾਬ ਹੋਈ ਰਹਿੰਦੀ ਹੈ। ਸਾਡੀ ਗੱਡੀ ਸਹੀ ਹੋਊਗੀ ਤਾਂ ਅਸੀਂ ਕੰਮ ਕਰਾਂਗੇ।
ਨਹੀਂ ਆਉਂਦੇ ਹਫਤਾ ਤਾਂ ਕੂੜੇ ਵਾਲੇ ਵੀ ਨਹੀਂ ਆਉਂਦੇ, ਉਹ ਵੀ ਕਹਿੰਦੇ ਗੱਡੀ ਖਰਾਬ ਹੈ, ਨਿੱਤ ਤੀਏ ਦਿਨ ਉਹਨਾਂ ਦੀ ਗੱਡੀ ਖਰਾਬ ਹੈ।
ਹਫਤੇ 'ਚ ਇੱਕ ਵਾਰੀ ਕੂੜੇ ਵਾਲਾ ਆਂਦਾ। ਕਿੰਨਾ ਕੁ ਕੂੜਾ ਘਰ ਦੇ ਅੰਦਰ ਅਸੀਂ ਇਕੱਠਾ ਕਰਕੇ ਰੱਖਾਂਗੇ?
ਸ਼ਹਿਰ ਕਿਤੇ ਕਿੱਡਾ ਕੁ ਵੱਡਾ ਆ?
ਹਨਾ?
ਤਿੰਨ ਡਸਟਬਿਨ ਲਾਏ ਹੋਏ।
19 ਤੇ ਵਾਰਡ।
ਉਹੀ ਤਾਂ ਕਹਿ ਰਹੀ ਆ। ਉਹ ਕਹਿ ਦਿੰਦੇ ਆ ਕਿ ਜੇ ਹਫਤੇ 'ਚ ਇੱਕ ਵਾਰੀ ਅਸੀਂ ਆਵਾਂਗੇ ਬਸ। ਜੇ ਕੂੜਾ ਅਸੀਂ ਲਿਫਾਫਿਆਂ 'ਚ ਪਾ ਕੇ ਏਦਾਂ ਹੀ ਰੋਡਾਂ ਤੇ ਸੁੱਟਣ ਲੱਗ ਪਈਏ ਤਾਂ ਗੰਦਗੀ ਤਾਂ ਸਾਡੇ ਹੀ ਪੈਣੀ ਹੈ ਨਾ। ਉਹਨਾਂ ਨੂੰ ਇਹ ਚੀਜ਼ ਨਹੀਂ ਦਿਖਦੀ ਆ। ਉਹ ਚੰਗਾ ਲੱਗਦਾ ਕਿ ਜਾ ਕੇ ਦੇਖੋ ਰੇਲਵੇ ਰੋਡ ਦੇ ਵਿੱਚ ਕੂੜਾ ਸੁੱਟਿਆ ਲੋਕਾਂ ਨੇ। ਆਪਾਂ ਜਾਂਦੇ ਆ ਬੰਗਾ ਰੋਡ ਜਿਹੜੀ ਆ, ਇਹਦੇ ਵਿੱਚ ਕੂੜਾ ਸੁੱਟਿਆ, ਇਹ ਉਹਨਾਂ ਨੂੰ ਚੰਗਾ ਲੱਗਦਾ। ਇਹ ਸੋਚਦੇ ਆ ਹਰ ਮਹੱਲੇ 'ਚ ਇਦਾਂ ਦੀ ਗੰਦਗੀ ਹੋਵੇ। ਇਹੀ ਆ ਆਮ ਆਦਮੀ ਪਾਰਟੀ ਦਾ ਕੰਮ, ਸਫਾਈ ਦਾ ਕੰਮ ਨਹੀਂ ਹੈ, ਗੰਦ ਪਾਣ ਦਾ ਕੰਮ ਹੈ।
ਚਲੋ, ਇਹ ਤਕਲੀਫ ਚ ਨੇ, ਗੁੱਸੇ ਚ ਨੇ। ਆਜੋ ਭਾਜੀ, ਆਜੋ, ਪੱਖ ਰੱਖੋ ਨਾ। ਦੇਖੋ, ਬੀਬੀਆਂ ਨੇ ਪੱਖ ਰੱਖਿਆ ਕਿ ਗੋਰੂ ਆ ਜਾ, ਗੋਰੂ ਆ, ਕਾਲੇ ਹਾਲਾਤਾਂ ਬਾਰੇ ਬੋਲ।
ਇਹ ਗਟਰ
ਆਪਾਂ ਆਹੀ ਕਹਿੰਦੇ ਵੀ ਜਿਹੜਾ ਪਾਣੀ ਹੈ, ਗੰਦਗੀ ਹੈ ਸਿਰੇ ਦੀ।
ਸਿਰੇ ਦੀ।
ਹਾਂ, ਸਿਰੇ ਦੀ ਹੈ, ਹੋਰ ਕੀ ਹੈ। ਬੰਗਾ ਰੋਡ ਦਾ ਸਫਾਈਆ ਰੱਖਦੇ ਆ, ਮਹੱਲਿਆ ਕਿੱਥੋਂ ਨੂੰ।
ਨਹੀਂ, ਮੈਂ ਕੋਈ 15 ਫੋਨ ਤਾਂ ਮੈਂ ਇਹਨਾਂ ਨੂੰ ਕਰ ਹਟੀ ਗੱਡੀ ਵਾਲਿਆਂ ਨੂੰ, ਮੇਰੇ ਬੇਟੇ ਨੇ ਕੀਤਾ।
ਅਸੀਂ ਵੀ
ਮੈਂ ਇਹਨਾਂ ਨੂੰ ਪੁੱਛ ਲਓ ਆਂਢ ਗੁਆਂਢ ਨੂੰ, ਅਸੀਂ ਮਕਾਨ ਦਾ ਕੰਮ ਕਰਵਾਉਣਾ ਸੀ, 1500 ਰੁਪਇਆ ਦੇ ਕੇ ਮੈਂ ਗਟਰ ਸਾਫ਼ ਕਰਾਇਆ, ਉਦਣ ਹੀ ਸ਼ਾਮ ਨੂੰ ਭਰ ਗਿਆ। ਕੋਈ 10 15 ਫੋਨ ਕਰ ਹਟੇ ਆ, ਕੋਈ ਕਿਸੇ ਨੇ ਨਹੀਂ ਕੀਤਾ। ਪਾਣੀ ਘਰਾਂ ਨੂੰ ਵਾਪਸ ਆ ਰਿਹਾ ਆ, ਮੁਸ਼ਕ ਆਉਂਦਾ, ਸਾਰੀਆਂ ਬਿਮਾਰੀਆਂ ਅੱਜ ਕੱਲ, ਅਲਰਜੀ ਇੰਨੀ ਲੋਕਾਂ ਨੂੰ। ਇਹ ਜੋ ਉਹਨਾਂ ਨੂੰ ਕਰਕੇ ਜਾਣ ਸਾਫ਼।
ਹੁਣ ਮੰਗ ਕੀ ਹੈ ਜੀ?
ਸਫਾਈ ਕਰ ਜਾਣ, ਜਿਹੜੀ ਉਹਨਾਂ ਕਰਕੇ ਜਿਹੜੀ ਦੀਵਾਰਾਂ ਡਿੱਗੀਆਂ ਪਲਾਟਾਂ ਦੀਆਂ, ਕੰਧਾਂ ਚ ਨੀਆਂ ਕਮਜ਼ੋਰ, ਉਹ ਪੱਕੀਆਂ ਕਰਕੇ ਜਾਣ, ਫਿਰ ਪਤਾ ਲੱਗੇਗਾ ਇਹਨਾਂ ਨੂੰ।
ਨੀਆਂ ਵੀ ਕਮਜ਼ੋਰ ਹੋ ਗਈਆਂ।
ਲੋਕਾਂ ਨੇ ਪਰਸਨਲੀ ਪੈਸੇ ਦੇ ਦੇ ਕੇ ਨੀਆਂ
ਪਾਣੀ ਦੀ ਨਿਕਾਸੀ ਕਰਨ।
ਅੱਛਾ, ਜੇ ਇਹੀ ਪਾਣੀ ਸ਼ਹਿਰ ਦੇ ਕਿਸੇ ਲੀਡਰ ਦੇ ਘਰ ਦੇ ਬਾਹਰ ਹੁੰਦਾ ਫਿਰ?
ਉਹ ਤਾਂ ਉਸ ਨੇ ਸਫਾਈ ਹੋ ਜਾਣਾ
ਸੀਗਾ, ਝੱਟ ਸਾਫ਼ ਹੋ ਜਾਣਾ।
ਹੋਰ ਸੁਣੋ, ਜਿੱਦਣ ਅਸੀਂ ਕੰਮ ਕਰਾਇਆ ਨਾ, ਉਦਣ ਜੀ ਸਾਨੂੰ ਕਹਿ ਨਹੀਂ ਕਿਹਾ, ਮੈਂ ਸੀ ਕਿ ਚੱਲੇ ਕਾ ਤੇ ਵਾਪਸ ਨਹੀਂ ਜਲਦੀ। ਕਹਿੰਦੀ ਡੀਸੀ ਸਾਹਿਬ ਦਾ ਸਾਨੂੰ ਕਾਲ ਆ ਗਈ ਵੀ ਜਲਦੀ ਸਾਨੂੰ ਪਿੱਛੇ ਕੰਮ ਹੈ, ਅਸੀਂ ਭੈਣ ਜੀ ਫੇਰ ਕਰ ਜਾਵਾਂਗੇ। ਆ ਕੋਈ ਨਹੀਂ ਆਇਆ ਵਾਪਸ ਮੁੜ ਕੇ।
ਇਹ ਕਿੱਦਣ ਦੀ ਗੱਲ ਹੈ ਜੀ?
ਇਹਨਾਂ ਨੂੰ ਘੱਟੋ ਘੱਟ ਮਹੀਨਾ ਹੋ ਗਿਆ।
ਅੱਛਾ, ਮਹੀਨੇ ਤੋਂ?
ਮਹੀਨਾ ਹੋ ਗਿਆ, ਮਹੀਨਾ ਘੱਟੋ ਘੱਟ ਮਹੀਨਾ ਹੋ ਗਿਆ।
ਅਸੀਂ ਇਹ ਚਾਹੁੰਦੇ ਆ
ਹਾਰ ਕੇ
ਕਹਿੰਦੇ ਅੱਜ ਸਾਨੂੰ ਜਾਣਾ ਪੈਣਾ।
ਰੋਜ਼ ਨਹੀਂ ਤਾਂ ਇੱਕ ਦਿਨ ਛੱਡ ਕੇ ਕੂੜੇ ਵਾਲੀ ਗੱਡੀ ਆਵੇ, ਕੂੜਾ ਲੈ ਕੇ ਜਾਵੇ, ਠੀਕ ਹੈ? ਹਫਤੇ ਬਾਅਦ ਇੱਕ ਦਿਨ ਨਹੀਂ, ਇੱਕ ਦਿਨ ਛੱਡ ਕੇ ਇੱਕ ਦਿਨ ਕੂੜਾ ਲੈਣ ਆਵੇ, ਠੀਕ ਹੈ ਨਾ?
ਆ ਸਾਰੀ ਸਫਾਈ ਹੋਣੀ ਚਾਹੀਦੀ ਆ। ਗੱਡੀ ਆਂਦੀ ਆ, ਜਿੱਥੇ ਪਾਣੀ ਨਹੀਂ ਹੈਗਾ ਨਾ, ਉੱਥੇ ਲਿਜਾ ਕੇ ਗਟਰ ਦਾ ਢੱਕਣ ਚੁੱਕ ਲਊਗੀ, ਉੱਥੋਂ ਦੇ ਕੇ ਗੱਡੀ ਲੈ ਕੇ ਚਲ ਜਾਂਦੀ। ਤੁਸੀਂ ਸਫਾਈ, ਪਾਣੀ ਇੱਥੇ ਜਾਮ ਹੋਇਆ, ਤੁਸੀਂ ਸਫਾਈ ਇੱਥੇ ਕਰੋ, ਠੀਕ ਹੈ ਨਾ?
ਮੈਂ ਬੇਨਤੀ ਕਰਨੀ ਚਾਹੁੰਦਾ ਪ੍ਰਸ਼ਾਸਨ ਨੂੰ, ਨਗਰ ਕੌਂਸਲ ਨੂੰ, ਆਹ ਦੇਖੋ ਬਜ਼ੁਰਗ ਨੇ, ਬੱਚੇ ਨੇ, ਇਹਨਾਂ ਤੇ ਹੀ ਤਰਸ ਕਰ ਲਓ, ਕਿਉਂਕਿ ਇਹ ਜਿਹੜੀ ਇਮਿਊਨਿਟੀ ਉਨੀ ਪਾਵਰਫੁਲ ਨਹੀਂ ਹੁੰਦੀ, ਨਾ ਬੱਚਿਆਂ ਦੀ ਨਾ ਬਜ਼ੁਰਗਾਂ ਦੀ। ਇਹਨਾਂ ਤੇ ਤਰਸ ਕਰ ਲਓ। ਪਿਛਲੇ ਮਹੀਨੇ ਤੋਂ ਕਹਿੰਦੇ ਕਿ ਅਸੀਂ ਜਿਹੜੀ ਅਪਰੋਚ ਕਰ ਰਹੇ ਹਾਂ, ਕੋਸ਼ਿਸ਼ਾਂ ਕਰ ਰਹੇ ਹਾਂ, ਆਪਣੇ ਐਮਸੀ ਸਹਿਬਾਨ ਕੋ ਵੀ ਅਸੀਂ ਕਹਿੰਦੇ ਬਾਰ-ਬਾਰ ਜਾ ਰਹੇ ਹਾਂ, ਪਰ ਕਿਤੇ ਕੋਈ ਸੁਣਵਾਈ ਨਹੀਂ। ਮੁਕੰਮਲ ਹੱਲ ਤਾਂ ਬਹੁਤ ਦੂਰ ਦੀ ਗੱਲ ਹੈ, ਕੋਈ ਸਥਾਈ ਹੱਲ, ਕੋਈ ਨੇੜਲਾ ਹੱਲ ਵੀ ਨਜ਼ਰ ਨਹੀਂ ਆ ਰਿਹਾ, ਕੋਈ ਟੈਂਪਰੇਰੀ ਹੱਲ ਵੀ ਕਹਿੰਦੇ ਨਜ਼ਰ ਨਹੀਂ ਆ ਰਿਹਾ। ਆ ਸਾਹਮਣੇ ਦਿਖਾ ਦਿਓ ਜੇ, ਡਿਸਪੋਜ਼ੇਬਲ ਹੈ ਔਰ ਇਹਦੇ ਆਪੋਜ਼ਿਟ ਦੇਖੋ ਕਿੰਨਾ ਗੰਦਾ ਪਾਣੀ ਖੜਾ ਹੈ। ਇਹ ਸਿਰਫ ਤੁਹਾਨੂੰ ਚੱਪਾ ਜਿਹਾ ਨਜ਼ਰ ਆ ਰਿਹਾ ਹੋਣਾ, ਲੇਕਿਨ ਜੇ ਤੁਸੀਂ ਗਲੀ ਦੇ ਅੰਦਰ ਜਾਓ ਤਾਂ ਪਲਾਟਾਂ ਦੇ ਅੰਦਰ, ਪਲਾਟਸ ਦੇ ਅੰਦਰ ਬਹੁਤ ਸਾਰਾ ਪਾਣੀ ਜਿਹੜਾ ਆ ਉਹ ਜਮ੍ਹਾਂ ਹੋਇਆ। ਘਰਾਂ ਦੇ ਅੰਦਰ ਬੈਕ ਵੱਜ ਰਿਹਾ ਪਾਣੀ, ਜਿਹਦੇ ਕਰਕੇ ਇਹਨਾਂ ਦਾ ਜੀਣਾ ਹਰਾਮ ਹੋ ਚੁੱਕਾ। ਆਹ ਕਹਿੰਦੇ ਕਿ ਜਿਹੜੀ ਗਰਾਊਂਡ ਆ, ਕਿਹਾ ਗਿਆ ਸੀ ਇਹਨੂੰ ਪਾਰਕ ਬਣਾ ਦਿਆਂਗੇ, ਬਾਰਾਦਰੀ ਤੋਂ ਵੀ ਸੋਹਣੀ ਪਾਰਕ ਬਣਾ ਦਿਆਂਗੇ, ਲੇਕਿਨ ਹਾਲ ਦੀ ਘੜੀ ਇਹ ਕਹਿੰਦੇ ਅਸੀਂ ਘਰਾਂ ਚੋਂ ਵੀ ਬਾਹਰ ਆਣਾ ਮੁਨਾਸਿਬ ਨਹੀਂ ਸਮਝਦੇ। ਦਿੱਕਤ ਪਰੇਸ਼ਾਨੀ ਬਹੁਤ ਜ਼ਿਆਦਾ। ਜਸਵਿੰਦਰ ਜੀ, ਕੇ ਮਾਈਕ ਤੇ ਬੋਲੋ ਜੋ ਇੱਥੇ ਬੋਲ ਰਹੇ ਆ।
ਸਾਨੂੰ ਤਾਂ ਯੋਗਾ ਕਲਾਸ ਲਈ ਵੀ ਜਗ੍ਹਾ ਨਹੀਂ ਮਿਲੀ ਸੀ। ਇੱਧਰ ਯੋਗਾ ਕਲਾਸ ਲਈ ਆਏ ਸੀਗੇ ਵੀ ਅਸੀਂ ਕਿਹਾ ਸੀ ਚੱਲ ਪਾਰਕ ਬਣ ਜੂਗੀ, ਪਰ ਇਹਨਾਂ ਨੇ ਕੋਈ ਉਹ ਕੀਤੀ ਨਹੀਂ ਸਾਡੀ ਸੁਣਵਾਈ ਵੀ ਯੋਗਾ ਲਈ।
ਕੰਧਾਂ ਹੀ ਇੰਨੀਆਂ ਛੋਟੀਆਂ, ਜੇ ਅਸੀਂ ਯੋਗਾ ਕਰਦੇ ਹਾਂ ਤਾਂ ਸਾਰੇ ਜਿੰਨੇ ਨਸ਼ੇੜੀ ਖੜੇ ਹੋ ਹੋ ਕੇ ਦੇਖਦੇ ਆ ਫਿਰ।
ਕਿਆ ਕਰਨਾ ਹੈ?
ਉਹ ਤਾਂ ਹੈ ਹੀ ਹੈ, ਵੋਟਾਂ ਪਈਆਂ ਗੱਲਾਂ ਗਈਆਂ, ਜਦ ਵੋਟਾਂ ਤਾਂ ਹੀ ਗੱਲਾਂ ਹੁੰਦੀਆਂ ਬਸ, ਜਦ ਤਾਈਂ ਵੋਟਾਂ ਨਹੀਂ ਪਈਆਂ ਤਦ ਤਾਈਂ।
ਦੇਖੋ, ਇਹ ਸਾਡੇ ਬਹੁਤ ਸਤਿਕਾਰਯੋਗ ਨੇ, ਸਾਰੀਆਂ ਭੈਣਾਂ ਨੇ, ਬਜ਼ੁਰਗ ਨੇ। ਇਹ ਕਹਿੰਦੇ ਕਿ ਜੇ ਅਸੀਂ ਇੱਥੇ ਯੋਗਾ ਕਰਦੇ ਹਾਂ ਤਾਂ ਨਸ਼ੇੜੀ ਆ ਕੇ ਖੜ ਜਾਂਦੇ ਆ। ਲੱਖਾਂ ਦੀ ਲਾਹਨਤ ਵਾਲੀ ਗੱਲ ਹੈ ਫਿਰ, ਇਹ ਲਾਹਨਤ ਵਾਲੀ ਗੱਲ ਹੈ ਜੀ।
ਇਸੇ ਕਰਕੇ ਅਸੀਂ ਯੋਗਾ ਵੀ ਛੱਡ
ਛੱਡ ਦਿੱਤੀ, ਕਹਿੰਦੇ ਕਰਦੇ ਹੀ ਨਹੀਂ, ਛੱਡ ਦਿੱਤੀ ਕਿ ਅਸੀਂ ਯੋਗਾ ਹੀ ਬੰਦ ਕਰਾ ਦਿੱਤੀ।
ਜਗ੍ਹਾ ਹੀ ਨਹੀਂ ਹੈਗੀ ਸਾਨੂੰ ਯੋਗਾ ਕਰਨ ਨੂੰ ਕਿਤੇ ਵੀ ਜਗ੍ਹਾ।
ਫਿਰ ਅਗਲੇ ਕਹਿੰਦੇ ਨਹੀਂ ਜਾਣਾ ਵੀ ਸਾਰੇ ਉੱਥੇ ਖੜ ਕੇ ਦੇਖਦੇ ਹੀ ਆ।
ਕੀ ਕਰਨਾ ਅਸੀਂ ਯੋਗਾ?
ਫਿਰ ਯੋਗਾ ਕਰਕੇ ਅਸੀਂ ਕੀ ਕਰਾਂਗੇ?
ਘਰ ਦੇ ਨਿਆਣੇ ਜਾਣ ਹੀ ਨਹੀਂ ਦਿੰਦੇ।
ਸਾਡੀ ਇਹ ਮੰਗ ਹੈ, ਆ ਜਗ੍ਹਾ ਜਿਹੜੀ ਖਾਲੀ ਪਈ ਹੈਗੀ ਆ, ਇਹਨੂੰ ਸਵਾਰਿਆ ਜਾਏ, ਇੱਥੇ ਬੱਚਿਆਂ ਲਈ ਝੂਲੇ
ਆ ਸਵਾਰ ਲਾ ਆਂਟੀ, ਉਹ ਬਾਅਦ ਦੀ ਗੱਲ ਕਰ ਲਈ, ਹੱਲੇ ਇਹ ਹੋ ਜਵੇ। ਇਹ ਅੰਨਾ ਹਜ਼ਾਰਿਆਂ ਕੋਲੋਂ ਸਾਰੀਆਂ ਮੰਗਾਂ ਨਾ ਰੱਖ ਹੁਣ, ਅੰਨਾ ਹਜ਼ਾਰੇ ਹਨਾ।
ਉੱਚੀ ਕੀਤੀ ਜਾਵੇ ਸਾਰੀ ਜਿਹੜੀ।
ਪਹਿਲਾਂ ਪੁਆਇੰਟ ਬਾਈ ਪੁਆਇੰਟ, ਪਹਿਲਾਂ ਪਾਣੀ ਸਾਫ਼ ਕਰਾ ਲਓ, ਸੜਕ ਉੱਚੀ ਕਰ ਲਓ, ਫੇਰ ਉੱਧਰ ਨੂੰ ਚੱਲੀਓ।
ਝੂਲੇ ਤਾਂ ਛੱਡ ਕੇ ਝੂਟਦੇ ਆ।
ਅੰਨਾ ਹਜ਼ਾਰੇ ਦਾ ਬਣਾ ਆਂਟੀ।
ਗੱਡੀ ਭੇਜੋ ਕਮੇਟੀ ਦੀ ਆ ਸਾਰੀ।
ਚਲੋ ਆਪਾਂ ਜੀ ਬੇਨਤੀ ਕਰ ਦਿੱਤੀ, ਮੈਂ ਵੀ ਕਾਲ ਕਰ ਦੂੰਗਾ, ਮੈਂ ਵੀ ਉਹਨਾਂ ਤੱਕ ਵੀਡੀਓ ਪਹੁੰਚਾ ਦੂੰਗਾ। ਮੈਂ ਸਮਝ ਗਿਆ, ਸਮਝ ਗਿਆ। ਆਹ ਦੇਖੋ, ਸਮੱਸਿਆ ਗੰਭੀਰ ਹੈ, ਸਮੱਸਿਆ ਪੇਨਫੁਲ ਹੈ, ਸਮੱਸਿਆ ਪੀੜਾ ਦੇਣ ਦਾਇਕ ਹੈ। ਔਰ ਆ ਤੁਸੀਂ ਪਾਣੀ ਦੀ ਦੇਖ ਲਓ ਸਮੱਸਿਆ, ਕੱਲਾ ਇੱਥੇ ਨਹੀਂ ਖੜਾ, ਅੱਗੇ ਗਲੀ ਦੇ ਅੰਦਰ ਜਾਓਗੇ ਤਾਂ ਸਥਿਤੀ ਹੋਰ ਗੰਭੀਰ ਹੈ। ਪਰ ਕੱਲੀ ਇੱਥੇ ਦੀ ਗੱਲ ਨਹੀਂ, ਸ਼ਹਿਰ ਦੇ ਕਿਸੇ ਵੀ ਵਾਰਡ 'ਚ ਚਲੇ ਜਾਓ, ਇਹੀ ਤਕਲੀਫ ਮਹਿਸੂਸ ਹੁੰਦੀ ਹੈ। ਵੀ ਜੇ ਆਹ ਦਿਖਾ ਦੇ, ਜਿਹੜੀ ਆਂਟੀ ਨੇ ਗੱਲ ਕਹੀ ਉਹ ਵੀ ਦਿਖਾ ਦਈਏ। ਇਹਦੇ ਅੰਦਰ ਗੰਦ ਦੇਖੋ ਕਿੰਨਾ।
ਔਰ ਜੇ ਚਾਹਣ ਤਾਂ ਕਿੰਨੀ ਸੋਹਣੀ ਪਾਰਕ ਬਣ ਸਕਦੀ ਆ, ਇਹ ਏਰੀਆ ਕਿੰਨਾ ਡਿਵੈਲਪ ਹੋ ਸਕਦਾ, ਲੋਕੀ ਕਹੂਗੇ ਕਿ ਇੱਥੇ ਜਾ ਕੇ ਰਹੀਏ। ਇੱਥੇ ਵੀ ਜੇ ਟਰੈਕ ਬਣ ਜਵੇ, ਇੱਥੇ ਫੁੱਲ ਬੂਟੇ ਲੱਗ ਜਾਣ, ਪਰ ਇੱਥੇ ਤਾਂ ਐਂ ਲੱਗਦਾ ਕਿ ਜਿਵੇਂ ਨਸ਼ੇੜੀ ਅੱਡਾ ਬਣਾ ਕੇ ਇਹਨੂੰ ਬੈਠੇ ਹੋਣ, ਕਿਤੇ ਭੰਗ ਨਾ ਲੱਗ ਜਾਵੇ। ਵੱਡੇ ਸਵਾਲ ਨੇ, ਪਰ ਇਹਨਾਂ ਦੀ ਦੁਵਿਧਾ ਦਾ ਹੱਲ ਹੋਣਾ ਚਾਹੀਦਾ, ਇਹ ਸਾਡੀ ਬੇਨਤੀ ਹੈ। ਜਿਨ੍ਹਾਂ ਕੋਲ ਪਾਵਰ ਹੈ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਪਾਵਰ ਦਾ ਸਹੀ ਇਸਤੇਮਾਲ ਕਰੋ ਤਾਂ ਇਹ ਲੋਕ ਤੁਹਾਡਾ ਧੰਨਵਾਦ ਕਰਨਗੇ। ਲੇਕਿਨ ਜੇ ਤੁਸੀਂ ਪਾਵਰ ਦਾ ਸਹੀ ਇਸਤੇਮਾਲ ਨਹੀਂ ਕੀਤਾ, ਜਦੋਂ ਇਹਨਾਂ ਨੇ ਪਾਵਰ ਦਾ ਇਸਤੇਮਾਲ ਕਰਕੇ ਭੀਂ ਵਜਾਣੀ ਹੈ, ਤਾਂ ਫਿਰ ਭੀਂ ਤੁਹਾਡੀ ਨਿਕਲਣੀ ਆ। ਤਾਂ ਬੇਨਤੀ ਹੈ, ਇਹਨਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ, ਮਸਲੇ ਦਾ ਹੱਲ ਹੋਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ।